ਹਾਂਜੀ, ਸੈਮੀ ਕੋਟਰੇ ਦੇ ਵਿੱਚ ਭਾਰੀ ਸਟੱਫ ਹੁੰਦਾ ਜੀ ਸਰਦੀ ਲਈ। ਨਿਊ ਡਿਜ਼ਾਈਨ ਅਵੇਲੇਬਲ ਹੋ ਗਿਆ ਜੀ ਆਪਣੇ ਕੋਲੇ, ਚੈੱਕ ਕਰੋ ਜੀ। ਆਲ ਓਵਰ ਸੂਟ ਹੈ, ਪੂਰੀ ਪੰਜ ਮੀਟਰ ਕੱਟ ਹੈ। ਆਹ ਡਿਜ਼ਾਈਨ ਚੈੱਕ ਕਰੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਰੈਡੀ ਹੈ। ਮੋਟਾ ਕੱਪੜਾ ਜੀ, ਸਰਦੀ ਦੇ ਲਈ ਸ਼ਾਲ ਸੂਟ ਦੇ ਵਿੱਚ ਅਵੇਲੇਬਲ ਹੋ ਗਿਆ ਜੀ ਆਪਣੇ ਕੋਲੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਆਹ ਚੈੱਕ ਕਰੋ ਜੀ ਇਹਦਾ ਸ਼ਾਲ, ਖੁੱਲਾ ਡੁੱਲਾ ਸ਼ਾਲ ਹੈ ਜੀ, ਪੂਰਾ ਪੰਜ ਮੀਟਰ ਸੂਟ ਦੀ ਕੱਟ ਹੈ ਜੀ, ਮੋਟਾ ਕੱਪੜਾ ਪੂਰਾ। ਪੰਜ ਕਲਰ ਨੇ, ਪੰਜੀ ਬੜੇ ਸੋਹਣੇ ਨੇ। ਜਿਹੜਾ ਵੀ ਕਲਰ ਸੋਨੇ ਬੁੱਕ ਕਰਨਾ ਹੈ, ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਅਠੱਤਰ ਤਿੰਨ ਸੌ ਛਿਹੱਤਰ ਪਚਾਸੀ ਇੱਕ ਸੌ ਇੱਕ ਜੀ। ਸੈਮੀ ਕੋਟਰੇਜ ਬਹੁਤ ਹੀ ਸੋਹਣਾ ਡਿਜ਼ਾਈਨ ਹੁੰਦਾ ਜੀ, ਆਲ ਓਵਰ ਸੂਟ ਹੈ ਔਰ ਰੇਟ ਹੈਗਾ ਜੀ ਆਪਣਾ ਛੇ ਸੌ ਰੁਪਏ ਜੀ। ਸੀਓਡੀ ਨਹੀਂ ਹੋਣੀ, ਪੇਮੈਂਟ ਮੈਥਡ ਆਨਲਾਈਨ ਹੈ ਜੀ। ਜਲਦੀ ਜਲਦੀ ਆਰਡਰ ਬੁੱਕ ਕਰਾ ਦਿਓ। ਬਹੁਤ ਹੀ ਸੋਹਣੇ ਕਲਰ ਡਿਜ਼ਾਈਨ ਨੇ ਸੈਮੀ ਕੋਟਰੇਜ ਦੇ ਜੀ। ਇੱਕ ਸੂਟ ਦਾ ਰੇਟ ਹੈਗਾ ਛੇ ਸੌ ਰੁਪਏ ਜੀ, ਸ਼ਿਪਿੰਗ ਲੱਗੂ ਅੱਸੀ ਰੁਪਏ, ਦੋ ਸੂਟਾਂ ਦੇ ਲੱਗੂ ਇੱਕ ਸੌ ਵੀਹ ਰੁਪਏ ਜੀ, ਤਿੰਨ ਦੇ ਲੱਗੂ ਡੇਢ ਸੌ। ਲਓ ਜੀ, ਬਹੁਤ ਹੀ ਸੋਹਣੇ ਕਲਰ ਡਿਜ਼ਾਈਨ ਕੋਟਰੇਜ ਦੇ ਵਿੱਚ, ਸੈਮੀ ਕੋਟਰੇਜ ਦੇ ਵਿੱਚ ਜੀ। ਵਿੰਟਰ ਕਲੈਕਸ਼ਨ ਲਈ ਸਭ ਤੋਂ ਵਧੀਆ ਕੱਪੜਾ, ਪੂਰਾ ਭਾਰੀ ਕੱਪੜਾ ਜੀ, ਕੋਟੀ ਪਾਉਣ ਦੀ ਲੋੜ ਨਹੀਂ ਹੈ ਕਿ। ਪੰਜ ਕਲਰ ਪੰਜੀ ਬੜੇ ਸੋਹਣੇ ਨੇ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਰਡਰ ਬੁੱਕ ਕਰਾ ਦਿਓ ਜੀ। ਸੋਹਣੇ ਸੋਹਣੇ ਕਲਰ ਮੋਟੇ ਕੱਪੜੇ ਦੇ ਵਿੱਚ ਜੀ। ਲਓ ਜੀ, ਸਰਦੀ ਆਉਣ ਤੋਂ ਪਹਿਲਾਂ ਹੀ ਸਰਦੀ ਵਾਲੇ ਸੂਟਾਂ ਦੇ ਪਟਾਕੇ ਪਾਤੇ ਜੀ ਰੇਟਾਂ ਤੇ। ਆਪਣੇ ਮਾਰਕੀਟ ਦੇ ਵਿੱਚ ਮਿਲੂਗਾ ਤੁਹਾਨੂੰ ਹਜ਼ਾਰ ਰੁਪਏ ਦਾ ਜੀ, ਆਪਾਂ ਆਪਣਾ ਆਫਰ ਪ੍ਰਾਈਸ ਹੈਗਾ ਛੇ ਸੌ ਰੁਪਏ ਜੀ। ਲਓ ਜੀ, ਬਹੁਤ ਹੀ ਸੋਹਣਾ ਸਟੱਫ ਹੈ, ਕਰਾ ਦਿਓ ਆਰਡਰ ਬੁੱਕ ਜਲਦੀ ਜਲਦੀ।